Amritsar railway station ਦੇ ਮਸ਼ਹੂਰ ਗੋਲਬਾਗ ਪਾਰਕ, ਜਿੱਥੇ ਸ਼ਹੀਦ ਮਦਨ ਲਾਲ ਢੀਂਗਰਾ ਦੀ ਯਾਦਗਾਰੀ ਬਣੀ ਹੋਈ ਹੈ, ਦੀ ਹਾਲਤ ਇਨ੍ਹਾਂ ਦਿਨੀਂ ਕਾਫੀ ਵਿਗੜ ਗਈ ਹੈ। ਪਾਰਕ ਵਿੱਚ ਥਾਂ-ਥਾਂ ਕੂੜੇ ਦੇ ਢੇਰ ਲੱਗੇ ਹੋਏ ਹਨ, ਜਿਸ ਕਾਰਨ ਸਵੇਰੇ ਸ਼ਾਮ ਸੈਰ ਕਰਨ ਲਈ, ਸ਼ਹੀਦਾਂ ਦੀ ਯਾਦਗਾਰੀ ਨੂੰ ਦੇਖਣ ਜਾਂ ਸ਼ਰਧਾਂਜਲੀ ਦੇਣ ਲਈ ਪਾਰਕ ਵਿੱਚ ਆਉਣ ਵਾਲੇ ਸੈਲਾਨੀਆਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਨਿਵਾਸੀਆਂ ਨੇ ਦੱਸਿਆ ਹੈ ਕਿ ਗੰਦਗੀ ਤੋਂ ਨਿਕਲਣ ਵਾਲੀ ਤੇਜ਼ ਬਦਬੂ ਨੇ ਬਿਮਾਰੀਆਂ ਦਾ ਖਤਰਾ ਵਧਾ ਦਿੱਤਾ ਹੈ। ਇਸ ਤੋਂ ਇਲਾਵਾ ਪਾਰਕ ਵਿੱਚ ਅਵਾਰਾ ਕੁੱਤਿਆਂ ਦੀ ਵਧਦੀ ਗਿਣਤੀ ਨੇ ਲੋਕਾਂ ਦੀ ਚਿੰਤਾ ਵੀ ਵਧਾ ਦਿੱਤੀ ਹੈ। ਸੈਰ ਕਰਨ ਲਈ ਆਉਣ ਵਾਲੇ ਬਜ਼ੁਰਗ ਅਤੇ ਬੱਚੇ ਇਹਨਾਂ ਕੁੱਤਿਆਂ ਤੋਂ ਡਰਦੇ ਰਹਿੰਦੇ ਹਨ। ਸਥਾਨਕ ਨਿਵਾਸੀਆਂ ਨੇ ਮੰਗ ਕੀਤੀ ਹੈ ਕਿ ਨਗਰ ਨਿਗਮ ਤੁਰੰਤ ਸਫਾਈ ਪ੍ਰਣਾਲੀ ਵਿੱਚ ਸੁਧਾਰ ਕਰੇ ਅਤੇ ਅਵਾਰਾ ਕੁੱਤਿਆਂ ਨੂੰ ਫੜੇ, ਤਾਂ ਜੋ ਗੋਲਬਾਗ ਪਾਰਕ ਆਪਣੀ ਪੁਰਾਣੀ ਸੁੰਦਰਤਾ ਅਤੇ ਸਫਾਈ ਮੁੜ ਪ੍ਰਾਪਤ ਕਰ ਸਕੇ।